ਜੋਗਾ ਸਿੰਘ ਭਾਜੀ।
ਸਰਦਾਰ ਜੋਗਾ ਸਿੰਘ ਜੀ। ਸੋ ਤੁਹਾਨੂੰ ਭਾਜੀ ਬੇਨਤੀ ਹੈ ਆਪਾਂ ਕਰਨੀ ਚਾਹੁੰਦੇ ਵੀ ਇਹ ਬੰਨ੍ਹ ਦੀ ਜਿਹੜੀ ਰਿਪੇਅਰ ਹੈ, ਇਹਨੂੰ ਕਿੰਨਾ ਕੁ ਚਿਰ ਹੋ ਗਿਆ ਹੋਈ ਨੂੰ?
ਹਾਂਜੀ ਹਾਂਜੀ। ਇਹਨੂੰ ਭਾਈ ਆਪਣੇ ਸੱਤ ਅੱਠ ਅੱਠ ਦਸ ਸਾਲ ਹੋ ਗਏ, ਮੁੜ ਕੇ ਕਿਸੇ ਨੇ ਮਿੱਟੀ ਮੁੱਟੀ ਪਾਈ ਨਹੀਂ। ਇੱਥੇ ਮੁਲਾਜ਼ਮ ਵੀ ਹੈ ਨਹੀਂ ਕੋਈ ਬੰਨ ਦੇ ਉੱਤੇ।
ਮਤਲਬ ਮੁਲਾਜ਼ਮ ਕਿੰਨੀ ਕੁ ਦੇਰ ਤੋਂ ਹੈ ਨਹੀਂਗਾ ਕੋਈ?
ਦੋ ਤਿੰਨ ਸਾਲ ਹੋ ਗਏ ਬਾਬਾ ਨੂੰ।
ਚਾਰ ਪੰਜ ਸਾਲ ਤੋਂ ਇੱਥੇ ਕੋਈ ਮੁਲਾਜ਼ਮ ਨਹੀਂ ਹੈਗਾ ਔਰ ਦਰਿਆ ਦਾ ਜਿਹੜੀ ਬੰਨ੍ਹ ਆ, ਇਹਦੀ ਕੋਈ ਰਿਪੇਅਰ ਨਹੀਂ ਕੀਤੀ ਜਾਂਦੀ, ਕੋਈ ਮਿੱਟੀ ਨਹੀਂ ਪਾਈ ਜਾਂਦੀ, ਕੋਈ ਪੱਥਰ ਨਹੀਂ ਲੱਗਦਾ, ਕੋਈ ਨੋਚ ਨਹੀਂ ਲੱਗਦੀ।
ਮੁਲਾਜ਼ਮ ਨਹੀਂ ਹੈਗਾ ਜੀ। ਹਾਂਜੀ, ਕੋਈ ਰਿਪੇਅਰ ਨਹੀਂ ਕੀਤੀ ਤਾਂ ਹੀ ਝੋਨਾ। ਹਾਂਜੀ ਹਾਂਜੀ। ਕੋਈ ਨਹੀਂ ਲੱਗੀ ਜੀ, ਨਹੀਂ ਲੱਗੀ।
ਇਹਦਾ ਕਾਰਨ ਜਿਹੜਾ ਸਿੱਧਾ ਅ, ਕਾਰਨ ਹੈਗਾ ਵੀ ਰਾਤ ਹੀ ਦੋ ਕੁ ਵਜੇ ਲਗਭਗ ਅ, ਪਾਣੀ ਆਇਆ ਵਾ ਦਰਿਆ ਦੇ ਵਿੱਚ ਤੇ ਰਾਤ ਹੀ ਬੰਨ੍ਹ ਟੁੱਟ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਜਿਹਦਾ ਕਰਕੇ ਜਿਹੜੇ ਦਰਿਆ ਦੇ ਲਾਗੇ ਰਹਿਣ ਵਾਲੇ ਲੋਕ ਆ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਸੋ ਸੋ ਇੱਕ ਮੈਂ ਹੋਰ ਆਪਣੇ ਦੋਸਤਾਂ ਨਾਲ ਗੱਲ ਕਰਨੀ ਚਾਹੁੰਦਾ, ਇਹਨਾਂ ਨੂੰ ਚੰਗੀ ਲੱਗੂਗੀ ਕਿ ਦਰਿਆ ਦਾ ਜਿਹੜਾ ਸਾਡਾ ਸਤਲੁਜ ਦਰਿਆ ਹੈ, ਰੋਪੜ ਤੋਂ ਲੈ ਕੇ ਹਰੀਕਿਆਂ ਤੱਕ ਜਦੋਂ ਲੋੜ ਹੁੰਦੀ ਹੈ ਸਾਨੂੰ, ਇਹਦੇ ਵਿੱਚ ਪਾਣੀ ਨਹੀਂ ਹੁੰਦਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਤਕਰੀਬਨ ਸਾਲ ਦੇ ਅੱਠ ਨੌਂ ਮਹੀਨੇ ਦਸ ਇਹਦੇ ਵਿੱਚ ਪਾਣੀ ਨਹੀਂ ਆਉਂਦਾ।
ਹਾਂਜੀ ਹਾਂਜੀ।
ਉਹ ਪਾਣੀ ਜਿਹੜਾ ਨਹਿਰਾਂ ਰਾਹੀਂ, ਜਿਹੜੀਆਂ ਸਾਡੀਆਂ ਨਹਿਰਾਂ ਵੱਡੀਆਂ ਬਣੀਆਂ ਹੋਈਆਂ, ਭਾਖੜਾ ਨਹਿਰ ਆ ਜਾਂ ਹੋਰ ਨਹਿਰਾਂ, ਇਹਦੇ ਰਾਹੀਂ ਚੱਕ ਕੇ ਮਾਲਵੇ ਨੂੰ, ਰਾਜਸਥਾਨ ਨੂੰ ਜਾਂ ਹਰਿਆਣੇ ਨੂੰ ਪਾਣੀ ਦਿੱਤਾ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਲੇਕਿਨ ਜਦੋਂ ਹੁਣ ਡੁੱਬਣ ਦਾ ਟਾਈਮ ਆਉਂਦਾ, ਆਲੇ ਦੁਆਲੇ ਪਾਣੀ ਬੰਦ ਹੋ ਜਾਂਦਾ ਔਰ ਜਿਹੜਾ ਪਾਣੀ ਆ ਫਲੱਡ ਗੇਟ ਰਾਹੀਂ ਭਾਖੜਾ ਤੋਂ ਉਹ ਸਤਲੁਜ ਵੀ ਛੱਡਿਆ ਜਾਂਦਾ।
ਹਾਂਜੀ ਹਾਂਜੀ।
ਔਰ ਜਦੋਂ ਡੁੱਬਣ ਦੀ ਵਾਰੀ ਆਉਂਦੀ ਹੈ, ਫਿਰ ਸਾਡੀ ਆਉਂਦੀ ਹੈ।
ਬਿਲਕੁਲ ਜੀ, ਬਿਲਕੁਲ।
ਅਸੀਂ ਲੋਕ ਜਿਹੜੇ ਅਸਲੀ ਪਾਣੀ ਦੇ ਹੱਕਦਾਰ ਆ, ਸਾਨੂੰ ਲੋੜ ਵੇਲੇ ਪਾਣੀ ਨਹੀਂ ਮਿਲਦਾ।
ਹਾਂਜੀ।
ਸਾਡਾ ਜਿਹੜਾ ਦਰਿਆ ਵਾ, ਇਹ ਸਦਾ ਸੁੱਕਾ ਹੁੰਦਾ।
ਹਾਂਜੀ।
ਜੇ ਆਪਾਂ ਮਹੀਨਾ ਕੀ ਪਹਿਲਾਂ ਗੱਲ ਕਰੀਏ ਜਾਂ ਕੋਈ ਦਿਨਾਂ ਦੀ ਗੱਲ ਕਰੀਏ, ਦਰਿਆ ਪਹਿਲਾਂ ਸੁੱਕਾ ਪਿਆ ਸੀ ਔਰ ਇਹਦੇ ਵਿੱਚ ਲੁਧਿਆਣਾ ਜਾਂ ਹੋਰ ਸ਼ਹਿਰਾਂ ਦਾ ਗੰਦਾ ਪਾਣੀ ਆਉਣ ਡਿਆ ਸੀ, ਜਿਹਦੇ ਨਾਲ ਜਿਹੜੇ ਇਹਦੇ ਵਿੱਚ ਰਹਿਣ ਵਾਲੇ ਮੱਛੀਆਂ ਜਾਂ ਹੋਰ ਜੀਵ ਜੰਤੂ ਸੀਗੇ, ਉਹ ਮਰ ਗਏ, ਉਹ ਬਹੁਤ ਨੁਕਸਾਨ ਹੋਇਆ।
ਸੁੱਕਾ ਪਿਆ ਸੀਗਾ ਜੀ। ਹਾਂਜੀ। ਨੁਕਸਾਨ ਹੁੰਦਾ ਸੀਗਾ ਜੀ।
ਲੇਕਿਨ ਹੁਣ ਜਦੋਂ ਡੁੱਬਣ ਦੀ ਵਾਰੀ ਆਉਂਦੀ ਆ, ਉਹ ਇਕੱਲੀ ਸਾਡੀ, ਜਿਹੜੇ ਅਸੀਂ ਆਲੇ ਦੁਆਲੇ ਇਹਦੇ ਦਰਿਆ ਦੇ ਬੈਠੇ ਆ, ਉਹਨਾਂ ਦੀ ਵਾਰੀ ਆਉਂਦੀ ਆ।
ਹਾਂਜੀ ਹਾਂਜੀ। ਬਿਲਕੁਲ ਜੀ।
ਸੋ ਸਰਕਾਰਾਂ ਨੂੰ ਚਾਹੀਦਾ ਵੀ ਇਹ ਜਿਹੜੇ ਫੈਸਲੇ ਕਰਦੀਆਂ ਪਾਣੀ ਦੇਣ ਵਾਲੇ ਜਾਂ ਹੋਰ ਜਿਹੜੇ ਦਰਿਆਵਾਂ ਸੰਬੰਧੀ ਸਾਂਭ ਸੰਭਾਲ ਦੇ ਫੈਸਲੇ ਆ, ਉਹਨਾਂ ਨੂੰ ਧਿਆਨ ਨਾਲ ਕਰਨ, ਜਾਂ ਤਾਂ ਜੋ ਜਿਹੜੇ ਸਥਾਨਕ ਲੋਕ ਆ, ਦਰਿਆ ਦੇ ਅਸਲ ਹੱਕਦਾਰ ਆ, ਉਹਨਾਂ ਨੂੰ ਪਾਣੀ ਮਿਲੇ, ਨਾ ਕਿ ਉਹਨਾਂ ਨੂੰ ਅਸੀਂ ਡੋਬ ਦਈਏ।
ਹਾਂਜੀ ਹਾਂਜੀ। ਹਾਂਜੀ।